ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਇੱਕ ਅਜਿਹਾ ਇਤਿਹਾਸ ਸਾਂਝਾ ਕਰਾਂਗਾ ਜੋ ਪੂਰੀ ਦੁਨੀਆ ਦੇ ਇਤਿਹਾਸਾਂ ਦੇ ਵਿੱਚੋਂ ਇੱਕ ਵੱਖਰਾ ਸਥਾਨ ਰੱਖਦਾ ਹੈ। ਉਹ ਦੁਨੀਆ ਤੇ ਨਾ ਕਦੇ ਇਹੋ ਜਿਹਾ ਇਤਿਹਾਸ ਵਾਪਰਿਆ ਤੇ ਨਾ ਕਦੇ ਅੱਗੇ ਵਾਪਰੇਗਾ, ਕਿਉਂਕਿ ਇਹ ਆਮ ਇਤਿਹਾਸ ਨਹੀਂ, ਇਹ ਇਤਿਹਾਸ ਮੇਰੇ ਕਲਗੀਧਰ ਸ਼ਹਿਨਸ਼ਾਹ ਬਾਜਾਂ ਵਾਲੇ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ ਇਤਿਹਾਸ ਹੈ। ਉਹ ਜਦੋਂ ਇਸ ਇਤਿਹਾਸ ਨੂੰ ਪੜ੍ਹਦੇ ਹਾਂ, ਰੌਂਗਟੇ ਖੜੇ ਹੋ ਜਾਂਦੇ ਨੇ। ਇੱਕੋ ਗੱਲ ਮੂੰਹ ਦੇ ਵਿੱਚੋਂ ਨਿਕਲਦੀ ਹੈ ਇਤਿਹਾਸ ਪੜ੍ਹ ਕੇ ਕਿ ਨਾ ਮਾਤਾ ਗੁਜਰ ਕੌਰ ਵਰਗੀ ਮਾਂ ਹੋਈ ਹੈ ਤੇ ਨਾ ਮੁੜ ਕੇ ਦੁਨੀਆ ਤੇ ਹੋਵੇਗੀ। ਜੇ ਕੋਈ ਮਾਤਾ ਗੁਜਰ ਕੌਰ ਵਰਗੀ ਮਾਂ ਹੈ, ਉਹ ਤਾਂ ਸਿਰਫ ਧੰਨ ਮਾਤਾ ਗੁਜਰ ਕੌਰ ਹੀ ਹੈ। ਗੁਰੂ ਪਿਆਰਿਓ, ਜਦੋਂ ਕਿਤੇ ਸਾਡਾ ਮਨ ਦੁਖੀ ਹੋਵੇ, ਉਦਾਸ ਹੋਵੇ, ਸਾਡੇ ਤੇ ਦੁੱਖਾਂ ਦਾ ਪਹਾੜ ਟੁੱਟ ਪਵੇ, ਅਸੀਂ ਬਸ ਇੱਕੋ ਹੀ ਗੱਲ ਕਹੀਏ ਵੀ ਅਸੀਂ ਹੁਣ ਤਾਂ ਮਰ ਜਾਈਏ, ਪੱਲੇ ਕੱਖ ਨਹੀਂ ਰਿਹਾ, ਤਾਂ ਬੇਨਤੀ ਹੈ ਹੱਥ ਜੋੜ ਕੇ ਉਦੋਂ ਇੱਕ ਵਾਰੀ ਧੰਨ ਮਾਤਾ ਗੁਜਰ ਕੌਰ ਜੀ ਦਾ ਇਤਿਹਾਸ ਚੁੱਕ ਲਿਆ ਕਰੋ, ਪੜ੍ਹਨਾ ਸ਼ੁਰੂ ਕਰ ਦਿਆ ਕਰੋ, ਉਹ ਦੁਨੀਆ ਦੇ ਉੱਤੇ ਤੁਹਾਨੂੰ ਇੱਕ ਵਾਰ ਫਿਰ ਨਵਾਂ ਜੀਵਨ ਦਾਨ ਮਿਲ ਜਾਏਗਾ, ਜਿਉਣਾ ਆ ਜਾਏਗਾ ਕਿ ਕਿਵੇਂ ਜਿਉਣਾ ਹੈ। ਧੰਨ ਮਾਤਾ ਗੁਜਰ ਕੌਰ ਜੀ ਦੇ ਜੀਵਨ ਦੇ ਵਿੱਚ ਜੋ ਵਾਪਰਿਆ, ਲੋ ਆਓ ਆਪਾਂ ਇਸ ਇਤਿਹਾਸ ਦੇ ਵਿੱਚ ਸਾਂਝਾ ਕਰਨ ਦਾ ਯਤਨ ਕਰਾਂਗੇ। ਧੰਨ ਮਾਤਾ ਗੁਜਰ ਕੌਰ ਜੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੜਪੋਤ ਨੌ ਲੱਗਦੇ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪੋਤ ਨੌ ਲੱਗਦੇ ਨੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਦੇ ਨੌ ਲੱਗਦੇ ਨੇ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮਹਿਲ ਨੇ, ਪਤਨੀ ਨੇ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਤਿਕਾਰਯੋਗ ਮਾਤਾ ਜੀ ਲੱਗਦੇ ਨੇ। ਗੁਰੂ ਪਿਆਰਿਓ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨਾਲ ਵੀ ਰਿਸ਼ਤਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਨ। ਬਾਬਾ ਗੁਰਦਿੱਤਾ ਜੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਭ ਤੋਂ ਵੱਡੇ ਭਰਾ ਸਨ। ਇਸ ਕਰਕੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਵੀ ਆਪ ਦੇ ਰਿਸ਼ਤੇ ਵਿੱਚ ਪੁੱਤਰ ਲੱਗੇ।
ਲੋ ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਨੂੰ ਸਾਂਝਾ ਕਰੀਏ। ਬੇਨਤੀ ਹੈ ਕਿ ਇਹ ਇਤਿਹਾਸ ਸਾਡੀਆਂ ਮਾਤਾਵਾਂ, ਭੈਣਾਂ, ਬੇਟੀਆਂ, ਬੱਚੀਆਂ ਤੱਕ ਜ਼ਰੂਰ ਪਹੁੰਚਾਇਆ ਜਾਵੇ, ਤਾਂ ਜੋ ਉਹਨਾਂ ਨੂੰ ਇੱਕ ਅਜਿਹਾ ਜੀਵਨ ਜਿਉਣ ਲਈ ਮਿਲੇ ਜੋ ਧੰਨ ਮਾਤਾ ਗੁਜਰ ਕੌਰ ਜੀ ਇਤਿਹਾਸ ਦੇ ਵਿੱਚ ਪੂਰਨੇ ਪਾ ਕੇ ਗਏ ਨੇ। ਗੁਰੂ ਪਿਆਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਪਰਿਵਾਰਾਂ ਨਾਲ, ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਓ, ਵੱਧ ਤੋਂ ਵੱਧ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਇਹ ਤੁਹਾਡੀ ਬਹੁਤ ਵੱਡੀ ਸੇਵਾ ਹੋਏਗੀ। ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਪਹਿਲਾ ਨਾਮ ਮਾਤਾ ਗੁਜਰੀ ਜੀ ਹੈ। ਆਪਾਂ ਇਹ ਵੀ ਵਿਚਾਰ ਕਰਾਂਗੇ ਕਿ ਮਾਤਾ ਗੁਜਰੀ ਜੀ ਨੇ ਅੰਮ੍ਰਿਤ ਛਕਿਆ ਸੀ ਜਾਂ ਨਹੀਂ ਛਕਿਆ ਸੀ। ਕਈ ਇਸ ਗੱਲ ਦਾ ਵੀ ਇਤਰਾਜ਼ ਕਰਦੇ ਨੇ ਕਿ ਤੁਸੀਂ ਮਾਤਾ ਗੁਜਰੀ ਜੀ ਕਿਉਂ ਨਹੀਂ ਕਹਿੰਦੇ, ਮਾਤਾ ਗੁਜਰ ਕੌਰ ਕਿਉਂ ਕਹਿੰਦੇ ਹੋ। ਇਹ ਆਪਾਂ ਅਖੀਰ ਤੇ ਜਾ ਕੇ ਵਿਚਾਰ ਕਰਾਂਗੇ। ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਦਾ ਜਨਮ ਵੱਖ-ਵੱਖ ਇਤਿਹਾਸਕਾਰਾਂ ਨੇ ਅਲੱਗ-ਅਲੱਗ ਸੰਨ ਦੱਸਿਆ, ਜੋ ਕਿ ਮੰਨਣਯੋਗ ਹੈ। ਸੋਲਾਂ ਸੌ ਚੌਵੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਪਿਤਾ ਭਾਈ ਲਾਲ ਚੰਦ ਜੀ ਦੇ ਗ੍ਰਹਿ ਵਿਖੇ ਬਹੁਤ ਹੀ ਸਤਿਕਾਰਯੋਗ ਮਾਤਾ ਬਿਸ਼ਨ ਦੇਈ ਜੀ, ਕਈਆਂ ਨੇ ਬਿਸ਼ਨ ਕੌਰ ਵੀ ਲਿਖਿਆ, ਮਾਤਾ ਬਿਸ਼ਨ ਕੌਰ ਜੀ ਦੀ ਕੁੱਖੋਂ ਮਾਤਾ ਗੁਜਰੀ ਜੀ ਨੇ ਗੁਰੂ ਪਿਆਰਿਓ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜੋ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਨਗਰ ਵਸਾਇਆ ਸੀ, ਜੋ ਜਲੰਧਰ ਦੇ ਕੋਲ ਹੈ, ਉਸ ਪਾਵਨ ਪਵਿੱਤਰ ਧਰਤੀ ਤੇ ਧੰਨ ਮਾਤਾ ਗੁਜਰੀ ਜੀ ਦਾ ਜਨਮ ਹੁੰਦਾ ਹੈ। ਮਾਤਾ ਗੁਜਰੀ ਜੀ ਦਾ ਇੱਕ ਭਰਾ ਵੀ ਸੀ ਜਿਸ ਦਾ ਨਾਮ ਹੈ ਇਤਿਹਾਸ ਦੇ ਵਿੱਚ ਕਿਰਪਾਲ ਚੰਦ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਮਾ ਜੀ ਕਹਿ ਕੇ ਜਿਨ੍ਹਾਂ ਨੂੰ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਯਾਦ ਕਰਦੇ ਹਾਂ, ਮਾਮਾ ਕਿਰਪਾਲ ਚੰਦ ਜੀ, ਉਹ ਧੰਨ ਮਾਤਾ ਗੁਜਰੀ ਜੀ ਦੇ ਭਰਾ ਸਨ। ਗੁਰੂ ਪਿਆਰਿਓ, ਆਪ ਜੀ ਦਾ ਜਿਹੜਾ ਪਿਛੋਕੜ ਪਰਿਵਾਰ ਸੀ, ਆਪ ਜੀ ਦੇ ਮਾਤਾ ਪਿਤਾ ਜੀ ਸਨ, ਉਹ ਜ਼ਿਲ੍ਹਾ ਅੰਬਾਲਾ ਦੇ ਨਗਰ ਲਖਨੌਰ ਦੇ ਰਹਿਣ ਵਾਲੇ ਸਨ। ਲਖਨੌਰ ਜੋ ਕਿ ਅੰਬਾਲੇ ਦੇ ਵਿੱਚ ਪੈ ਜਾਂਦਾ ਹੈ, ਅੱਜ ਕੱਲ੍ਹ ਹਰਿਆਣੇ ਦੇ ਵਿੱਚ ਹੈ। ਆਪ ਜੀ ਦਾ ਜਿਹੜਾ ਪਰਿਵਾਰ ਸੀ ਉਹ ਲਖਨੌਰ ਤੋਂ ਆ ਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵਸ ਗਿਆ ਸੀ। ਬੜਾ ਵਧੀਆ ਨੇਕ ਸੁਭਾਅ ਵਾਲਾ ਪਰਿਵਾਰ ਸੀ। ਤੇ ਗੁਰੂ ਪਿਆਰਿਓ, ਇਸ ਪਰਿਵਾਰ ਦੇ ਵਿੱਚ ਹੁਣ ਮਾਤਾ ਗੁਜਰੀ ਜੀ ਨੇ ਜਨਮ ਲੈ ਲਿਆ। ਤੇ ਮਾਤਾ ਗੁਜਰੀ ਜੀ ਦਾ ਜਿਹੜਾ ਜੀਵਨ ਸੀ ਨਾ, ਬਚਪਨ ਤੋਂ ਹੀ ਸੇਵਾ ਤੇ ਸਿਮਰਨ ਦੇ ਪੁੰਜ ਸਨ, ਸਹਿਣਸ਼ੀਲਤਾ ਦੀ ਸ਼ਕਤੀ ਸਨ, ਜੋ ਹਰ ਵਕਤ ਸਹਿਜ ਅਵਸਥਾ ਦੇ ਵਿੱਚ ਰਹਿੰਦੇ ਸਨ, ਅਡੋਲ ਰਹਿੰਦੇ ਸਨ, ਨਿਡਰ ਸਨ ਜਿਹੜੇ ਉਹ ਤਿਆਗ ਦੀ ਮੂਰਤ ਨੇ। ਮਾਤਾ ਗੁਜਰੀ ਜੀ ਜਦੋਂ ਇਤਿਹਾਸ ਪੜ੍ਹਦੇ ਆ ਤਾਂ ਆਪਣੇ ਪਰਿਵਾਰ ਦੇ ਸਭ ਤੋਂ ਵੱਡੇ ਦਾਨੀ ਵੀ ਨੇ।
ਗੁਰੂ ਪਿਆਰਿਓ, ਜਦੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆ ਕੇ ਇਹ ਪਰਿਵਾਰ ਵਸਿਆ, ਮਾਤਾ ਗੁਜਰੀ ਜੀ ਵੱਡੇ ਹੋਏ, ਤਾਂ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਨਜ਼ਰ ਇਸ ਪਰਿਵਾਰ ਤੇ ਪੈਂਦੀ ਹੈ। ਤੇ ਗੁਰੂ ਪਿਆਰਿਓ, ਉਸ ਸਮੇਂ ਮਾਤਾ ਗੁਜਰੀ ਜੀ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਆਪ ਜੀ ਦਾ ਜਿਹੜਾ ਵਿਆਹ ਉਹ ਧੰਨ ਧੰਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਹੋਣਾ ਹੋਇਆ। ਸੋਲਾਂ ਸੌ ਤੇਤੀ ਦੇ ਵਿੱਚ ਧੰਨ ਮਾਤਾ ਗੁਜਰੀ ਜੀ ਧੰਨ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਪਹਿਲਾ ਨਾਮ ਤਿਆਗ ਮੱਲ ਜਾਂ ਤੇਗ ਮੱਲ ਹੈ, ਉਹਨਾਂ ਨਾਲ ਹੋਇਆ। ਸੋ ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪਰਿਵਾਰ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਦੇ ਵਿੱਚ ਆ ਕੇ, ਪਰਿਵਾਰ ਦੇ ਵਿੱਚ ਆ ਕੇ ਨੌ ਨਹੀਂ ਧੀ ਬਣ ਕੇ ਰਹੇ। ਇੰਨਾ ਮਿੱਠਾ ਸੁਭਾਅ, ਇੰਨਾ ਪਿਆਰਾ ਸੁਭਾਅ ਸੀ। ਤੇ ਗੁਰੂ ਪਿਆਰਿਓ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹੀ ਹੈ। ਤੇ ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਧੰਨ ਮਾਤਾ ਨਾਨਕੀ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਹੁਤ ਸੇਵਾ ਕੀਤੀ ਹੈ। ਤੇ ਆਸ-ਪਾਸ ਦੇ ਲੋਕ ਕਿਹਾ ਕਰਦੇ ਸਨ ਕਿ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਦੇ ਵਿੱਚ ਗਈ ਹੈ ਭਾਈ, ਬਹੁਤ ਬੰਦਗੀ ਕੀਤੀ ਹੋਏਗੀ, ਬਹੁਤ ਭਗਤੀ ਕੀਤੀ ਹੋਏਗੀ, ਬਹੁਤ ਗੁਰਾਂ ਦੇ ਲੜ ਲੱਗੇ ਹੋਣਗੇ ਇਹ, ਤੇ ਤਾਂਹੀਓ ਇਹੋ ਜਿਹਾ ਘਰ ਮਿਲਿਆ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹੀਦ ਹੋ ਚੁੱਕੇ ਸਨ। ਤੇ ਹੁਣ ਮਾਤਾ ਗੁਜਰੀ ਜੀ ਜਿਵੇਂ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸੇਵਾ ਕਰਦੇ ਨੇ, ਇਤਿਹਾਸ ਦੇ ਵਿੱਚ ਕਰਤਾਰਪੁਰ ਸਾਹਿਬ ਦੀ ਜੰਗ ਦਾ ਜ਼ਿਕਰ ਹੈ। ਦੇਖੋ, ਸੋਲਾਂ ਸੌ ਤੇਤੀ ਦੇ ਵਿੱਚ ਮਾਤਾ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਵਿਆਹ ਹੁੰਦਾ। ਸੋਲਾਂ ਸੌ ਪੈਂਤੀ ਦੇ ਵਿੱਚ ਕਰਤਾਰਪੁਰ ਦੀ ਜੰਗ ਲੱਗ ਜਾਂਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੰਗ ਦੇ ਵਿੱਚ ਚਲੇ ਜਾਂਦੇ ਨੇ। ਤੇਗ ਮੱਲ ਉਦੋਂ ਨਾਮ ਸੀ, ਜਦੋਂ ਜੰਗ ਦੇ ਵਿੱਚ ਚਲੇ ਜਾਂਦੇ ਨੇ ਨਾ, ਇਸ ਕਰਕੇ ਨਹੀਂ ਰੋਕਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਿ ਪਤੀ ਪਰਮੇਸ਼ਰ ਜੀ, ਆਪਣਾ ਤਾਂ ਜੇ ਨਵਾਂ ਨਵਾਂ ਵਿਆਹ ਹੋਇਆ, ਆਪਾਂ ਤਾਂ ਜੇ ਦੁਨੀਆ ਵੀ ਨਹੀਂ ਦੇਖੀ, ਬਹੁਤ ਸਿੱਖ ਨੇ ਜਿਹੜੇ ਜੰਗਾਂ ਵਿੱਚ ਲੜਨ ਵਾਲੇ ਨੇ, ਤੁਸੀਂ ਕਿਉਂ ਜਾ ਰਹੇ ਹੋ? ਵੇਖੋ ਕਿੱਡਾ ਵੱਡਾ ਸਿਦਕ ਸੀ, ਕਿੰਨੇ ਨਿਡਰ ਸਨ। ਕਹਿੰਦੇ ਕੋਈ ਨਹੀਂ, ਮੇਰੇ ਗੁਰੂ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਹੁਕਮ ਹੋਇਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਵੀ ਜੰਗ ਲੜਨਗੇ, ਇਹਨਾਂ ਨੂੰ ਜੰਗ ਦੇ ਵਿੱਚ ਜਾਣ ਦਿਓ। ਦੇਖੋ ਕਿੱਡਾ ਵੱਡਾ ਜਿਗਰਾ ਸੀ। ਵਿਆਹ ਦੇ ਵਿੱਚ, ਵਿਆਹ ਤੋਂ ਬਾਅਦ ਸਿੱਧਾ ਜੰਗ ਦੇ ਵਿੱਚ ਚਲੇ ਗਏ ਦੋ ਸਾਲ ਬਾਅਦ। ਤੇ ਗੁਰੂ ਪਿਆਰਿਓ, ਫਿਰ ਉੱਥੇ ਤੇਗ ਮੱਲ ਜੀ ਨੇ ਜਾਂ ਤਿਆਗ ਮੱਲ ਜੀ ਨੇ ਅਜਿਹੇ ਜ਼ੋਰ ਵਿਖਾਏ, ਦੁਸ਼ਮਣਾਂ ਦੇ ਆਹੂ ਲਾਹ ਸੁੱਟੇ। ਫਿਰ ਖੁਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤੇਗ ਮੱਲ ਤੋਂ ਤੇਗ ਬਹਾਦਰ ਦਾ ਨਾਮ ਦਿੱਤਾ ਕਿ ਪੁੱਤਰਾ, ਜਿਹੜੀ ਤੂੰ ਤੇਗ ਵਾਹੁਣਾ ਹੈ, ਇਹ ਤੇਗ ਦਾ ਤੂੰ ਧਨੀ ਹੈ, ਬਹਾਦਰ ਹੈ, ਯੋਧਾ ਹੈ, ਅੱਜ ਤੋਂ ਤੇਰਾ ਨਾਮ ਤੇਗ ਬਹਾਦਰ ਹੈ। ਇਸ ਤਰ੍ਹਾਂ ਨੌਵੇਂ ਪਾਤਸ਼ਾਹ ਗੁਰੂ ਧੰਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਤੇਗ ਬਹਾਦਰ ਇਸ ਤਰ੍ਹਾਂ ਪਿਆ। ਸੋ ਗੁਰੂ ਪਿਆਰਿਓ, ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾ ਜਾਂਦੇ ਨੇ। ਦੇਖੋ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹਾਦਤ ਦਾ ਜਾਮ ਪੀ ਗਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਦੋਂ ਅਕਾਲ ਤਖਤ ਸਾਹਿਬ ਦਾ ਨਿਰਮਾਣ ਕਰਵਾ ਦਿੱਤਾ ਸੀ। ਫੌਜਾਂ ਬਹੁਤ ਵੱਡੇ ਪੱਧਰ ਤੇ ਤਿਆਰ ਕਰ ਦਿੱਤੀਆਂ ਸਨ। ਕਿਵੇਂ ਦਾ ਦੇਖੋ ਮਾਤਾ ਗੁਜਰੀ ਜੀ ਨੇ ਜੀਵਨ ਜਿਉਇਆ, ਬਿਲਕੁਲ ਨਿਡਰ ਹੋ ਕੇ। ਤੇ ਫਿਰ ਇੱਥੇ ਧੰਨ ਮਾਤਾ ਗੁਜਰੀ ਜੀ, ਧੰਨ ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਬਾਬਾ ਬਕਾਲਾ ਆ ਜਾਂਦੇ ਨੇ। ਤੇ ਫਿਰ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਦੀ ਸੇਵਾ ਕਰਦੇ ਨੇ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਅਜੇ ਗੁਰੂ ਨਹੀਂ ਬਣੇ। ਮੈਂ ਤੁਹਾਨੂੰ ਆਖਿਆ ਨਾ, ਸਹਿਣਸ਼ੀਲਤਾ ਕਿੰਨੀ ਹੈ ਮਾਤਾ ਗੁਜਰੀ ਜੀ ਦੇ ਵਿੱਚ। ਜਦੋਂ ਛੇਵੇਂ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਿੱਤੀ, ਆਪਣੇ ਪੁੱਤਰਾਂ ਨੂੰ ਨਹੀਂ ਦਿੱਤੀ। ਗੁਰੂ ਤੇਗ ਬਹਾਦਰ ਮਹਾਰਾਜ ਮੌਜੂਦ ਨੇ, ਫਿਰ ਗੁਰਤਾ ਗੱਦੀ ਕਿਹਨਾਂ ਨੂੰ ਦਿੱਤੀ ਹੈ? ਬਾਬਾ ਗੁਰਦਿੱਤਾ ਜੀ ਦੇ ਪੁੱਤਰ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ। ਭਾਵ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਦਿੱਤੀ ਹੈ। ਤੇ ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਨੇ ਜਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਮਨ ਦੇ ਵਿੱਚ ਇਹ ਨਹੀਂ ਲੈ ਕੇ ਆਂਦਾ ਕਿ ਸਾਨੂੰ ਗੁਰਤਾ ਗੱਦੀ ਮਿਲਣੀ ਚਾਹੀਦੀ ਆ, ਮੈਂ ਬਹੁਤ ਸੇਵਾ ਕੀਤੀ ਹੈ। ਮਾਤਾ ਗੁਜਰੀ ਜੀ ਦੇ ਵਿੱਚ ਦੇਖੋ ਸਹਿਣਸ਼ੀਲਤਾ ਸੀ, ਕਹਿੰਦੇ ਨਹੀਂ, ਜਿਵੇਂ ਗੁਰੂ ਪਿਤਾ ਕਰ ਰਹੇ ਨੇ ਠੀਕ ਕਰ ਰਹੇ ਨੇ। ਉਸ ਤੋਂ ਬਾਅਦ ਜਦੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਨੇ, ਆਪਾਂ ਸਾਰੇ ਜਾਣਦੇ ਆ ਕਿ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਉਜਾਗਰ ਕਰਦੇ ਨੇ ਕਿ ਬਾਬੇ ਬਕਾਲੇ ਦੇ ਵਿੱਚ ਨੌਵੇਂ ਗੁਰੂ ਨੇ। ਫਿਰ ਉੱਥੇ ਗੁਰਤਾ ਗੱਦੀ ਮਿਲਦੀ ਹੈ। ਫਿਰ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਪ੍ਰਚਾਰ ਕਰਨ ਜਾਂਦੇ ਨੇ, ਉੱਥੇ ਨਾਲ ਜਾਂਦੇ ਨੇ। ਤੇ ਇੱਕ ਮੈਂ ਹੋਰ ਬੇਨਤੀ ਕਰਦੇ ਹਾਂ, ਜਿੰਨੇ ਤਾਨੇ ਧੀਰ ਮੱਲੀਆਂ ਨੇ, ਰਾਮ ਰਾਈਆਂ ਨੇ, ਗੁਰੂ ਕੇ ਨਿੰਦਕਾਂ ਨੇ ਮਾਤਾ ਗੁਜਰੀ ਜੀ ਨੂੰ ਮਾਰੇ, ਓਨੇ ਤਾਨੇ ਵੀ ਨਹੀਂ ਕਿਸੇ ਨੂੰ ਵੱਜੇ। ਤਾਨੇ ਪਤਾ ਕਿਸ ਗੱਲ ਦੇ ਵੱਜਦੇ ਸੀ? ਕਹਿੰਦੇ ਇਹ ਗੁਜਰੀ ਦੇ ਘਰ ਤਾਂ ਔਲਾਦ ਹੀ ਨਹੀਂ ਹੋਈ, ਵਿਆਹ ਨੂੰ ਤੀਹ ਸਾਲ ਹੋ ਗਏ ਪਰ ਇਹਦੀ ਰੱਬ ਨੇ ਨਹੀਂ ਸੁਣੀ, ਇਹ ਤਾਂ ਗੁਰਤਾ ਗੱਦੀ ਗੁਰੂ ਤੇਗ ਬਹਾਦਰ ਤੋਂ ਸਿੱਧੀ ਸਾਡੇ ਕੋਲ ਆ ਜਾਏਗੀ। ਓਏ ਧੰਨ ਮਾਤਾ ਗੁਜਰੀ ਜੀ ਦਾ ਦੇਖੋ ਹਿਰਦਾ ਵੇਖੋ, ਉਹਨਾਂ ਦਾ ਕਲੇਜਾ ਵੇਖੋ, ਧੰਨ ਮਾਤਾ ਗੁਜਰੀ ਜੀ ਦਾ ਅਡੋਲ ਹਿਰਦਾ ਵੇਖੋ। ਮਾਤਾ ਜੀ ਨੂੰ ਅਕਾਲ ਪੁਰਖ ਪਰਮੇਸ਼ਰ ਤੇ ਸਤਿਗੁਰ ਤੇ ਭਰੋਸਾ ਸੀ। ਕੀ ਹੁੰਦਾ ਹੈ, ਕਿਰਪਾ ਹੁੰਦੀ ਹੈ। ਧੰਨ ਮਾਤਾ ਗੁਜਰੀ ਜੀ ਜਦੋਂ ਹੁਣ Patna sahib ਦੀ ਧਰਤੀ ਤੇ ਪ੍ਰਚਾਰ ਕਰਦੇ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਰਿਵਾਰ ਨੂੰ ਪਤਾ ਲੱਗ ਗਿਆ ਕਿ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਸਿੱਖਾਂ ਨੂੰ ਲੈ ਕੇ ਅਸਾਮ ਤੇ ਢਾਕੇ ਵੱਲ ਚਲੇ ਜਾਂਦੇ ਨੇ ਪ੍ਰਚਾਰ ਕਰਨ। ਮਾਤਾ ਗੁਜਰੀ ਜੀ ਹੋਰ ਸਿੱਖ Patna sahib ਦੀ ਧਰਤੀ ਤੇ ਰਹਿ ਪੈਂਦੇ ਨੇ। ਜਦੋਂ Patna sahib ਦੀ ਧਰਤੀ ਤੇ ਰਹਿੰਦੇ ਨੇ ਤਾਂ ਉੱਥੇ ਫਿਰ ਤੇਤੀ ਸਾਲ ਬਾਅਦ ਧੰਨ ਮਾਤਾ ਗੁਜਰੀ ਜੀ ਦੀ ਕੁੱਖੋਂ ਉਹ ਸਾਹਿਬ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਨਮ ਲੈਂਦੇ ਨੇ। ਦੇਖੋ, ਧੰਨ ਮਾਤਾ ਗੁਜਰ ਕੌਰ ਜੀ ਨੇ, ਮਾਤਾ ਗੁਜਰੀ ਜੀ ਨੇ ਕਿੰਨਾ ਚਿਰ ਅਕਾਲ ਪੁਰਖ ਤੇ ਭਰੋਸਾ ਕੀਤਾ ਕਿ ਅਕਾਲ ਪੁਰਖ ਸਾਨੂੰ ਜ਼ਰੂਰ ਦਾਤ ਦੇਵੇਗਾ। ਅੱਜ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦਾ ਜਨਮ ਹੋਇਆ ਹੈ। ਬੜੇ ਖੁਸ਼ ਨੇ ਪਰਿਵਾਰ ਵਾਲੇ, ਸਾਰੇ ਪਰਿਵਾਰ ਵਾਲੇ ਖੁਸ਼ ਨੇ। ਤੇ ਗੁਰੂ ਪਿਆਰੇ, ਖਬਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੱਕ ਪਹੁੰਚਾਈ ਜਾਂਦੀ ਹੈ। ਗੁਰੂ ਪਾਤਸ਼ਾਹ ਬੜੇ ਖੁਸ਼ ਹੁੰਦੇ ਨੇ, ਪਰ ਗੁਰੂ ਪਾਤਸ਼ਾਹ ਪ੍ਰਚਾਰ ਦੌਰਾਨ ਰਾਹ ਦੇ ਵਿੱਚੋਂ ਨਹੀਂ ਮੁੜਦੇ। ਪ੍ਰਚਾਰ ਕਰਕੇ ਸਾਢੇ ਤਿੰਨ ਸਾਲ ਬਾਅਦ ਆ ਕੇ ਮਿਲਦੇ ਨੇ ਆਪਣੇ ਪੁੱਤਰ ਗੁਰੂ ਗੋਬਿੰਦ ਰਾਏ ਮਹਾਰਾਜ ਨੂੰ। ਤੇ ਫਿਰ ਉਸ ਤੋਂ ਬਾਅਦ ਫੈਸਲਾ ਕਰਦੇ ਨੇ Patna sahib ਦੀ ਧਰਤੀ ਤੋਂ Anandpur sahib ਆਉਣ ਦਾ, ਕਿਉਂਕਿ ਮਾਖੋਵਾਲ ਦੀ ਧਰਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪੰਜ ਸੌ ਰੁਪਏ ਵਿੱਚ ਖਰੀਦੀ ਸੀ। ਇੱਥੇ ਫਿਰ ਜਦੋਂ ਗੁਰੂ ਪਾਤਸ਼ਾਹ ਜੀ ਆਪਣੇ ਪਰਿਵਾਰ ਸਮੇਤ ਆਉਣਾ ਕਰਦੇ ਨੇ ਤਾਂ ਰਾਹ ਦੇ ਵਿੱਚ ਅੰਬਾਲੇ ਦੇ ਵਿੱਚ, ਲਖਨੌਰ ਦੇ ਵਿੱਚ, ਜੋ ਕਿ ਮਾਤਾ ਗੁਜਰੀ ਜੀ ਦੇ ਮਾਤਾ ਪਿਤਾ ਦਾ ਪਿਛੋਕੜ ਪਿੰਡ ਸੀ, ਮਾਤਾ ਪਿਤਾ ਦਾ ਪੇਕਾ ਪਰਿਵਾਰ ਸੀ, ਉੱਥੇ ਫਿਰ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਰਾਏ ਮਹਾਰਾਜ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਗਿਆ ਅਨੁਸਾਰ ਹੁਕਮ ਲੈ ਕੇ ਛੇ ਮਹੀਨੇ ਰਹਿੰਦੇ ਨੇ, ਫਿਰ Anandpur sahib ਆ ਜਾਂਦੇ ਨੇ। ਇਹ ਧੰਨ ਮਾਤਾ ਗੁਜਰੀ ਜੀ ਉਸ ਤੋਂ ਬਾਅਦ ਜਦੋਂ Anandpur sahib ਆਉਂਦੇ ਨੇ ਤਾਂ ਕਸ਼ਮੀਰੀ ਪੰਡਤ ਫਰਦਿਆ ਫਰਿਆਦ ਲੈ ਕੇ ਆ ਜਾਂਦੇ ਨੇ ਕਿ ਗੁਰੂ ਪਾਤਸ਼ਾਹ ਜੀ, ਸਾਡੇ ਧਰਮ ਨੂੰ ਖਤਰਾ ਹੈ, ਇਨਸਾਨੀਅਤ ਨੂੰ ਖਤਰਾ ਹੈ, ਲੁਕਾਈ ਨੂੰ ਖਤਰਾ ਹੈ, ਔਰੰਗਜ਼ੇਬ ਸਾਨੂੰ ਧੱਕੇ ਨਾਲ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਹੈ, ਕਿਰਪਾ ਕਰੋ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹਾਦਤ ਦੇਣ ਜਾਂਦੇ ਨੇ। ਉਹ ਧੰਨ ਮਾਤਾ ਗੁਜਰੀ ਜੀ ਦਾ ਹੌਸਲਾ ਵੇਖੋ, ਦਿਲ ਵੇਖੋ ਕਿੱਡਾ ਵੱਡਾ, ਕਿੱਡੇ ਵੱਡੇ ਦਾਨੀ ਨੇ ਮਾਤਾ ਗੁਜਰੀ ਜੀ। ਪਤਾ ਕਿ ਤੇਤੀ ਸਾਲ ਬਾਅਦ ਮੇਰੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ, ਮੇਰੇ ਔਲਾਦ ਹੋਈ ਹੈ, ਮਸਾਂ ਮਸਾਂ ਮੈਨੂੰ ਔਲਾਦ ਮਿਲੀ ਹੈ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਮੇਰੇ ਕੋਲੋਂ ਹੁਣ ਜਾ ਰਹੇ ਨੇ। ਪੁੱਤਰ ਆਇਆ, ਜਦੋਂ ਪਤੀ ਸੀ ਉਦੋਂ ਪੁੱਤਰ ਨਹੀਂ ਸੀ, ਹੁਣ ਪੁੱਤਰ ਆ ਗਿਆ, ਹੁਣ ਪਤੀ ਨਹੀਂ ਰਹੇਗਾ। ਉਹ ਕਰੋੜਾਂ ਔਰਤਾਂ ਨੂੰ ਵਿਧਵਾ ਹੋਣ ਤੋਂ ਬਚਾਉਣ ਲਈ ਧੰਨ ਮਾਤਾ ਗੁਜਰੀ ਜੀ ਨੇ ਆਪਣੇ ਪਤੀ ਨੂੰ ਦਿੱਲੀ ਦੇ ਵੱਲ ਤੋਰ ਦਿੱਤਾ ਤੇ ਉੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਹੈ ਕੋਈ ਧੰਨ ਮਾਤਾ ਗੁਜਰੀ ਜੀ ਵਰਗਾ ਦੁਨੀਆ ਤੇ? ਐਸੀ ਕੋਈ ਮਾਂ ਨਹੀਂ ਹੈ ਜਿਹਦਾ ਐਡਾ ਵੱਡਾ ਹੌਸਲਾ ਹੋਵੇ। ਗੁਰੂ ਪਿਆਰਿਓ, ਫਿਰ ਮਾਤਾ ਗੁਜਰੀ ਜੀ ਨੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੀ ਦੇਖਭਾਲ ਕੀਤੀ, ਸ਼ਾਸਤਰ ਵਿੱਦਿਆ ਸਭ ਪੜ੍ਹਾਈ ਲਿਖਾਈ ਸਭ ਸਿਖਾਈ। ਤੇ ਗੁਰੂ ਪਿਆਰਿਓ, ਜਦੋਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਤੋਂ ਬਾਅਦ ਵਿਸਾਖੀ ਵਾਲੇ ਦਿਨ khalsa ਪੰਥ ਦੀ ਸਿਰਜਣਾ ਕਰਦੇ ਨੇ, ਉਸੇ ਸਮੇਂ ਹੀ ਧੰਨ ਮਾਤਾ ਗੁਜਰੀ ਜੀ ਵੀ ਅੰਮ੍ਰਿਤ ਛਕਦੇ ਨੇ।
ਹੁਣ ਜਿਹੜੇ ਇੱਥੇ ਕਹਿੰਦੇ ਨਹੀਂ ਜੀ ਅੰਮ੍ਰਿਤ ਕਿੱਥੇ ਛਕਿਆ, ਤੁਸੀਂ ਮਾਤਾ ਗੁਜਰੀ ਜੀ ਕਿਉਂ ਨਹੀਂ ਕਹਿੰਦੇ, ਮਾਤਾ ਗੁਜਰ ਕੌਰ ਕਿਉਂ ਕਹਿੰਦੇ ਹੋ? ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਖੁਦ ਅੰਮ੍ਰਿਤ ਛਕਿਆ, ਪੰਜ ਪਿਆਰੇ ਸਾਹਿਬਾਨਾਂ ਨੂੰ ਅੰਮ੍ਰਿਤ ਛਕਾਇਆ, ਸਤਿਗੁਰਾਂ ਨੇ ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ, ਗੁਰੂ ਕੇ ਮਹਿਲ ਅੰਮ੍ਰਿਤ ਛਕਦੇ ਨੇ, ਸਾਰੇ ਗੁਰਸਿੱਖ ਅੰਮ੍ਰਿਤ ਛਕਦੇ ਨੇ, ਕੀ ਮਾਤਾ ਗੁਜਰ ਕੌਰ ਜੀ ਨੇ ਅੰਮ੍ਰਿਤ ਨਹੀਂ ਛਕਿਆ ਹੋਣਾ? ਜੰਗਾਂ ਯੁੱਧਾਂ ਦਾ ਉਸ ਸਮੇਂ ਮਾਹੌਲ ਸੀ, ਸਮਾਂ ਸੀ, ਜੰਗਾਂ ਯੁੱਧਾਂ ਚੱਲਦੀਆਂ ਸੀ, ਕੀ ਮਾਤਾ ਗੁਜਰ ਕੌਰ ਜੀ ਸ਼ਸਤਰਧਾਰੀ ਨਹੀਂ ਸੀ? ਸ਼ਸਤਰਧਾਰੀ ਸੀਗੇ। ਗੁਰੂ ਪਿਆਰਿਓ, ਮਾਤਾ ਗੁਜਰੀ ਜੀ ਤੋਂ ਫਿਰ ਮਾਤਾ ਗੁਜਰ ਕੌਰ ਜੀ ਬਣੇ। ਫਿਰ ਉਸ ਤੋਂ ਬਾਅਦ Anandpur sahib ਦੀ ਵੱਡੀ ਲੜਾਈ ਹੁੰਦੀ ਹੈ, ਚੌਦਾਂ ਜੰਗਾਂ ਧੰਨ ਮਾਤਾ ਗੁਜਰੀ ਜੀ ਨੇ ਵੇਖੀਆਂ। ਉਸ ਤੋਂ ਬਾਅਦ ਧੰਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਆਪਣੇ ਸਿੱਖਾਂ ਸਮੇਤ Anandpur sahib ਛੱਡਦੇ ਨੇ, ਵੇਖੋ ਆਪਣੇ ਹੱਥੀਂ ਬਣਾਇਆ ਹੋਇਆ ਘਰ ਖੁਦ ਹੀ ਉਹਨੂੰ ਤਿਆਗ ਦੇਣਾ, ਛੱਡ ਦੇਣਾ, ਤਿਆਗ ਦੀ ਮੂਰਤ ਨੇ ਮਾਤਾ ਗੁਜਰੀ ਜੀ। ਮਾਤਾ ਗੁਜਰ ਕੌਰ ਵਰਗਾ ਕੋਈ ਨਹੀਂ ਹੋ ਸਕਦਾ। ਤੇ ਗੁਰੂ ਪਿਆਰਿਓ, ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਨੇ ਆਪਣੀ ਹਿੱਕ ਨਾਲ ਲਾ ਕੇ ਰੱਖਿਆ। ਬਾਬਾ ਫਤਿਹ ਸਿੰਘ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੇਰੀ ਮਾਂ ਮਾਤਾ ਜੀਤਾ ਹੈ, ਕਿਉਂਕਿ ਛੋਟੇ ਹੁੰਦੇ ਅਕਾਲ ਚਲਾਣਾ ਕਰ ਗਏ ਸਨ ਮਾਤਾ ਜੀ। ਉਹਨਾਂ ਨੂੰ ਤਾਂ ਇਹੀ ਸੀ ਕਿ ਮਾਤਾ ਗੁਜਰ ਕੌਰ ਹੀ ਮੇਰੀ ਮਾਂ ਹੈ। ਜਦੋਂ ਠੰਡੇ ਬੁਰਜ ਤੋਂ ਮਾਤਾ ਗੁਜਰ ਕੌਰ ਜੀ ਤੋਂ ਦੋਵੇਂ ਸਾਹਿਬਜ਼ਾਦੇ ਵਿਦਾਈ ਲੈਂਦੇ ਨੇ ਨਾ, ਤੇ ਮਾਤਾ ਜੀ ਘੁੱਟ-ਘੁੱਟ ਜੱਫੀਆਂ ਪਾਉਂਦੇ ਨੇ ਆਪਣੇ ਬੱਚਿਆਂ ਨੂੰ, ਆਪਣੇ ਪੋਤਰਿਆਂ ਨੂੰ, ਕਿ ਮੁੜ ਕੇ ਇਹਨਾਂ ਨੇ ਨਹੀਂ ਆਉਣਾ। ਦੇਖੋ, ਪਤੀ ਖੁਦ ਤੋਰਿਆ ਜਾਂ ਸ਼ਹਾਦਤ ਪਾਉਣ ਦੇ ਲਈ, ਉਸ ਤੋਂ ਬਾਅਦ ਪੁੱਤਰ ਵੀ ਪਤਾ ਨਹੀਂ ਕਿੱਥੇ ਹੈ। ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਵੱਡੇ ਪੋਤਰੇ ਸ਼ਹੀਦ ਹੋ ਗਏ, ਹੁਣ ਛੋਟੇ ਸਾਹਿਬਜ਼ਾਦੇ ਵੀ ਸ਼ਹੀਦ ਹੋਣ ਜਾ ਰਹੇ ਨੇ। ਮਾਤਾ ਜੀ ਨੇ ਇੱਕ ਵਾਰੀ ਨਹੀਂ ਮਨ ਦੇ ਵਿੱਚ ਲਿਆਂਦਾ ਕਿ ਮੈਂ ਇਹਨਾਂ ਨੂੰ ਰੱਖ ਲਵਾਂ। ਮਾਤਾ ਜੀ ਕਹਿੰਦੇ ਨਹੀਂ, ਇਸ ਆਉਣ ਵਾਲੀ ਮਨੁੱਖਤਾ ਨੂੰ, ਲੁਕਾਈ ਨੂੰ ਜੇਕਰ ਅਸੀਂ ਬਚਾ ਬਚਾਉਣਾ ਹੈ ਤਾਂ ਕੁਰਬਾਨੀ ਦੇਣੀ ਪਏਗੀ। ਤੇ ਮਾਤਾ ਗੁਜਰੀ ਜੀ ਨੇ ਖੁਦ ਆਪਣੇ ਬੱਚਿਆਂ ਨੂੰ ਹੱਥਾਂ ਨਾਲ ਤੋਰਿਆ, ਤਿਆਰ ਕੀਤਾ। ਸ਼ਹਾਦਤ ਦਾ ਜਦੋਂ ਸਾਹਿਬਜ਼ਾਦੇ ਜਾਮ ਪੀ ਜਾਂਦੇ ਨੇ, ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਨੂੰ ਵੀ ਮੁਗਲ ਆ ਕੇ ਸ਼ਹੀਦ ਕਰ ਦਿੰਦੇ ਨੇ। ਕਈ ਇਤਿਹਾਸਕਾਰਾਂ ਨੇ ਕਿਹਾ ਵੀ ਠੰਡੇ ਬੁਰਜ ਤੋਂ ਮਾਤਾ ਜੀ ਨੂੰ ਧੱਕਾ ਦੇ ਦਿੱਤਾ ਸੀ। ਕਈ ਇਤਿਹਾਸਕਾਰ ਕਹਿੰਦੇ ਨਹੀਂ, ਮਾਤਾ ਗੁਜਰ ਕੌਰ ਜੀ ਨੂੰ ਆਖਿਆ ਗਿਆ ਕਿ ਤੁਸੀਂ ਇਸਲਾਮ ਕਬੂਲ ਕਰੋ, ਤੇ ਮਾਤਾ ਜੀ ਨੇ ਆਖਿਆ ਮੇਰੇ ਪਤੀ ਨੇ ਨਹੀਂ ਇਸਲਾਮ ਕਬੂਲ ਕੀਤਾ, ਮੇਰੇ ਪੋਤਰਿਆਂ ਨੇ ਨਹੀਂ ਕੀਤਾ, ਮੇਰਾ ਪੁੱਤਰ ਨਹੀਂ ਕਰ ਰਿਹਾ, ਮੈਂ ਕਿਵੇਂ ਕਰ ਲਵਾਂਗੀ? ਬਸ ਇਸੇ ਗੱਲ ਤੇ ਮਾਤਾ ਗੁਜਰ ਕੌਰ ਜੀ ਨੂੰ ਤਲਵਾਰਾਂ ਦੇ ਨਾਲ ਉਹਨਾਂ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ। ਗੁਰੂ ਪਿਆਰਿਓ, ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦਾ ਸੰਸਕਾਰ ਸੇਠ ਟੋਡਰਮਲ ਨੇ ਕੀਤਾ। ਉੱਥੇ ਹੀ ਭਾਈ ਮੋਤੀ ਰਾਮ ਮਹਿਰਾ ਸੇਵਾ ਲੁੱਟ ਕੇ ਲੈ ਗਿਆ। ਚੰਦ ਘੜੀਆਂ ਸੀ, ਭਾਵੇਂ ਕਿ ਉਹਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ, ਪਰ ਧੰਨ ਮਾਤਾ ਗੁਜਰ ਕੌਰ ਜੀ ਦੀ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕਰਕੇ ਗਿਆ। ਓਏ ਗੁਰੂ ਪਿਆਰਿਓ, ਜਦੋਂ ਤੁਸੀਂ ਕਿਸੇ ਨੂੰ ਅੱਜ ਗੁਰੂ ਧਾਰਦੇ ਹੋ ਤਾਂ ਇੱਕ ਵਾਰ ਮਾਤਾ ਗੁਜਰ ਕੌਰ ਜੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਿਆ ਕਰੋ ਕਿ ਇਸ ਮਾਂ ਵਰਗਾ ਕੋਈ ਹੈ, ਇਸ ਮਾਂ ਵਰਗਾ ਕੋਈ ਐਸਾ ਹੈ ਜਿਹੜਾ ਮਾਤਾ ਗੁਜਰ ਕੌਰ ਵਰਗਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਨਮ ਦੇ ਦੇਵੇ? ਨਹੀਂ। ਫਿਰ ਅਸੀਂ ਕਿਉਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਛੱਡ ਕੇ ਜਾ ਰਹੇ ਹਾਂ? ਇਹੋ ਜਿਹਾ ਗੁਰੂ ਨਹੀਂ ਮਿਲਣਾ ਜਿਹਨੇ ਆਖਿਆ ਪੰਥ ਵਸੇ ਮੈਂ ਉਜੜਾਂ ਮੇਰੇ ਮਨ ਚਾਹੋ ਘਨੇਰਾ। ਮੈਨੂੰ ਤਾਂ ਖੁਸ਼ੀ ਹੋਈ ਇਸ ਗੱਲ ਦੇ ਵਿੱਚ ਹੈ ਕਿ ਮੇਰਾ ਪੰਥ, ਇਹ ਲੋਕ, ਇਹ ਸਮਾਜ ਵਸਦੇ ਰਹਿਣ, ਭਾਵੇਂ ਮੈਂ ਉੱਜੜ ਜਾਵਾਂ ਕੋਈ ਗੱਲ ਨਹੀਂ। ਤੇ ਧੰਨ ਮਾਤਾ ਗੁਜਰ ਕੌਰ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, Chaar sahibzaade ਮਾਤਾ ਜੀਤਾ ਜੀ, ਜਿਨ੍ਹਾਂ ਨੇ ਇਸ ਮਨੁੱਖਤਾ ਨੂੰ ਭਾਵ ਸਾਨੂੰ ਬਚਾਉਣ ਦੇ ਲਈ ਆਪਣਾ ਆਪ ਕੁਰਬਾਨ ਕੀਤਾ, ਉਹਨਾਂ ਦਾ ਇਤਿਹਾਸ ਕਦੇ ਨਹੀਂ ਭੁੱਲਣਾ ਚਾਹੀਦਾ। ਸੋ ਗੁਰੂ ਪਿਆਰਿਓ, ਅਗਰ ਆਪ ਜੀ ਨੂੰ ਇਹ ਇਤਿਹਾਸ ਵਧੀਆ ਲੱਗਿਆ ਹੋਵੇ ਤਾਂ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, Gurbani and history channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਹਰੇਕ ਵੀਡੀਓ ਤੁਹਾਡੇ ਕੋਲ ਪਹੁੰਚ ਜਾਵੇ। ਇਹ ਇਤਿਹਾਸ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਅਸੀਂ ਤਾਂ ਬਸ ਕਹਾਣੀ ਹੀ ਆਪਣੀ ਖਤਮ ਕਰ ਲਈਏ। ਜਦੋਂ ਉਹ ਇਤਿਹਾਸ ਨੂੰ ਪੜ੍ਹਨਗੇ ਜਾਂ ਸੁਣਨਗੇ, ਉਹਨਾਂ ਦੇ ਵਿੱਚ ਇੱਕ ਤਾਕਤ ਆਏਗੀ, ਇੱਕ ਸਪਿਰਿਟ ਆਏਗੀ ਕਿ ਨਹੀਂ, ਅਸੀਂ ਮਾਤਾ ਗੁਜਰ ਕੌਰ ਮਹਾਰਾਜ ਸੱਚੇ ਮਾਤਾ ਜੀ ਵਾਂਗ ਇਸ ਸੰਸਾਰ ਦੇ ਉੱਤੇ ਜੀਵਨ ਭੋਗ ਕੇ ਜਾਣਾ ਹੈ। ਸੋ ਗੁਰੂ ਪਿਆਰੋ, ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।